ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਚੱਲੇ ਆਪਾਂ ਗੁਰਦੁਆਰਾ ਚੌਂਟਾ ਸਾਹਿਬ, ਜੋ ਕਿ ਸੰਤ ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਬਰਸੀ ਹੈਗੀ ਤੇ ਉੱਥੇ ਲੱਗੇ ਹੋਏ ਨੇ ਦੀਵਾਨ। ਅੱਜ ਹੈਗਾ ਦਿਨ ਤੀਜਾ। ਆਪਾਂ ਚੱਲੇ ਹਾਂ ਟਰੈਕਟਰ ਲੈ ਕੇ, ਸੰਗਤ ਲੈ ਕੇ, ਤੇ ਬਸ ਤੇ ਜਾ ਕੇ ਮਿਲਦੇ ਹਾਂ ਗੁਰਦੁਆਰੇ। ਇਹ ਆਪਣਾ ਘੁੱਲੀ ਯਾਰ।
ਅੰਦਰ ਲਾਵਾਂ।
ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਸੰਗਤ ਆ ਰਹੀ ਹੈ ਦੂਰੋਂ ਦੂਰੋਂ ਟਰਾਲੀਆਂ 'ਚ।
ਤੇ ਵਾਸੁਦੇਵ ਨਾਲ ਈਰਖਾ ਕਰਨਗੇ। ਮਹਾਰਾਜ ਕਿੱਥੇ ਜਾਵਾਂ ਤੁਹਾਡੇ ਚਰਨਾਂ 'ਚ? ਮੈਂ ਤਾਣ ਦੀਵਾਨ ਤੂੰ ਮੈਂ ਮੇਰਾ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਕੋ ਨਾਹੀ ਜਿਸ ਪੈ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਵਸ। ਤੇਰੇ ਚਰਨਾਂ ਦੇ ਵਿੱਚ ਹੈ, ਕਿੱਥੇ ਜਾਣਾ? ਜਦ ਨੂੰ ਬੋਲਦਾ ਖੱਤਰੀ ਮਰਵਾਹਾ ਇਹ ਸੰਗਤ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਆ ਗਿਆ। ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ, ਆ ਕੇ ਕਹਿਣ ਲੱਗਾ, ਮਹਾਰਾਜ, ਬਿਆਸ ਦਰਿਆ ਦੇ ਕੰਢੇ ਤੇ ਸ਼ਹਿਰ ਵਸਾਉਣਾ, ਪਿੰਡ ਵਸਾਉਣਾ, ਪਿੰਡ ਬੰਨ੍ਹਣਾ, ਇੱਧਰ ਕੋਈ ਪਿੰਡ ਨਹੀਂ ਬੰਨ੍ਹਿਆ ਜਾਂਦਾ। ਮਹਾਰਾਜ ਕਹਿੰਦੇ, ਮੁਸ਼ਕਿਲ ਕੀ ਹੈ? ਅਸੀਂ ਦਿਨੇ ਪਿੰਡ ਬੰਨ੍ਹ ਦਿੰਦੇ ਹਾਂ, ਉਸਾਰ ਦਿੰਦੇ ਹਾਂ, ਰਾਤ ਨੂੰ ਭੂਤ ਪ੍ਰੇਤ ਢਾਹ ਦਿੰਦੇ ਆ, ਬੜੇ ਭੂਤ ਪ੍ਰੇਤ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ, ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭੱਲੇ
ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।
ਜੀ ਭੱਲੇ ਅਮਰਦਾਸ। ਸਾਰੀਆਂ ਬੀਬੀਆਂ ਪੜੋ। ਅਮਰਦਾਸ ਗੁਣ ਤੇਰੇ ਜੀ, ਤੇਰੀ ਉਪਮਾ ਤੋਹੇ ਬਨ ਆਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।
ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਅਮਰਦਾਸ ਗੁਣ ਤੇਰੇ,
ਭੱਲੇ ਅਮਰਦਾਸ।
ਥੋੜੇ ਦਿਨ ਹੋ ਗਏ। ਸੰਤ ਮਹਾਰਾਜਿਆਂ ਦੇ ਕੋਲ ਉੱਥੇ ਭੀਖੀ ਸਾਹਿਬ ਆਇਆ ਕਰੇ ਵੀ ਪੁੱਤਰ ਦੀ ਦਾਤ ਮਿਲ ਜਾਵੇ, ਦੁਖੀ ਹੋ ਗਏ। ਫਿਰ ਉਹਨੇ ਗਿਆਨ ਪ੍ਰਾਪਤ ਕਰ ਲਿਆ ਵੀ ਇਹਦਾ ਨਾਮ ਚੀਜ਼ਾਂ ਨੇ। ਸਾਧ ਸੰਗਤ ਜੀ, ਉਹਦੀ ਇੱਛਾ ਮਿਟ ਗਈ, ਬੱਚੀਆਂ ਵੀ ਉਡਾਨ ਹੋ ਗਈਆਂ। ਆਓ ਹੁਣ ਸੇਵਾ ਤੇ ਸਿਮਰਨ ਦੇ ਨਾਲ ਜੁੜ ਗਈ। ਆਪਣੇ ਮਹਾਰਾਜ ਜੀਆਂ ਦੇ ਕੋਲ ਇੱਕ ਦਫਾ ਆਈ, ਮਹਾਰਾਜ ਜੀਆਂ ਨੇ ਕਹਿ ਕੇ ਨਾਲੇ ਅੱਧਾ ਸਿਰ ਉਹਦਾ ਚਿੱਟਾ ਹੋ ਚੁੱਕਿਆ ਸੀ, ਪੁੱਤਰ ਦੀ ਦਾਤ ਦਿੱਤੀ। ਅੱਜ ਵੀ ਉਹ ਜੁੜੇ ਹੋਏ ਨੇ ਭੀਖੀ ਸਾਹਿਬ ਦੇ ਨਾਲ। ਐਸੇ ਮਹਾਂਪੁਰਖ ਪੂਰਨ ਮਹਾਂਪੁਰਖ ਸਨ। ਔਰ ਉਹਨਾਂ ਮਹਾਂਪੁਰਖਾਂ ਦੀ ਕਿਰਪਾ ਦੁਆਰਾ ਧੰਨ ਧੰਨ ਸੱਚਖੰਡ ਵਾਸੀ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਰਾੜਾ ਸਾਹਿਬ ਉਮਰ ਵਾਲੇ, ਛੇਵੇਂ ਮਹਾਰਾਜ ਜੀ ਦੀ ਕਿਰਪਾ ਦੁਆਰਾ।
ਸ੍ਰੀ ਵਾਹਿਗੁਰੂ ਸਾਹਿਬ ਜੀ। ਪਿੰਗਲ ਪਰਬਤ ਕਾਰ ਪਰੇ, ਖਲ ਚਤੁਰ ਬਕੀਤਾ।
ਅੰਧੁਲੇ ਤ੍ਰਿਭਵਨ ਸੁਜਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਮੈਲ ਹੋਈ ਕੋਟ ਅਘ ਹਰੇ, ਨਿਰਮਲ ਭਏ ਚਿੱਤਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਾ ਕੈ ਸਿਮਰਨ ਸਭ ਕਛ ਪਾਈਐ, ਵਿਰਥੇ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮਹਿ ਰਹਿਆ ਸਮਾਈ। ਜਾ ਕੈ ਸਿਮਰਨ ਸਭ ਕਛ ਪਾਈਐ, ਵਿਰਥੇ ਘਾਲ ਨਾ ਜਾਈ।
ਤਿਸ ਪ੍ਰਭ ਤਿਆਗ ਅਵਰ ਕਤ ਰਚੋ, ਜੋ ਸਭ ਮਹਿ ਰਹਿਆ ਸਮਾਈ। ਹਰ ਹਰ ਸਿਮਰਹੁ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ। ਪੂਰਨ ਹੋਵੈ ਘਾਲਾ। ਰਹਾਉ। ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀਵਨ ਕੈਸੇ ਪਾਵੈ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਵਿਸਰਤ, ਜਗਤ ਜੀਵਨ ਕੈਸੇ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀਤੀ ਸੀ ਮਾਈਆਂ ਪ੍ਰਤੀ ਕਿ ਗੁਰੂ ਕੀ ਸੀਸ ਪ੍ਰਸਾਦ ਵਰਤਾਉਣ ਦੀ ਬਹੁਤ ਵੱਡੀ ਸੇਵਾ ਹੋਇਆ ਕਰਦੀ ਹੈ। ਸੱਚਖੰਡ ਵਾਸੀ ਧੰਨ ਧੰਨ ਸ੍ਰੀਮਾਨ ਸੰਤ।
ਇੱਥੇ ਖੜਾ ਨਾ ਆਪਣਾ ਬੁਲਟ।
ਪਿੰਡ ਖੀਵਾ ਜਾਜੂ ਵਾਲੇ ਤੋਂ ਗਿਆਰਾਂ ਸੌ ਰੁਪਏ ਭਾਈ ਬਹਾਦਰ ਸਿੰਘ ਪਿੰਡ ਖੀਵਾ ਜਾਜੂ ਵਾਲੇ।
ਜੋ ਨੌਜਵਾਨ ਵੀਰ ਨਗਰ ਪੰਧੇਰ ਤੋਂ ਸਮੁੱਚੇ ਵਕਤ ਤੋਂ ਲੈ ਕਰਕੇ ਗੁਰੂ ਕੇ ਲੰਗਰਾਂ ਵਿੱਚ ਪਹੁੰਚੇ ਨੇ ਸੇਵਾ ਕਰਨ ਵਾਸਤੇ, ਉਹਨਾਂ ਸਮੁੱਚੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਜਥੇਦਾਰ ਮਹਾਂਪੁਰਸ਼ ਬਾਬਾ ਜਗਰੂਪ ਸਿੰਘ ਜੀ ਪਾਸ ਪਹੁੰਚ ਕਰਕੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜੀ। ਜੋ ਵੀ
ਲਓ ਜੀ, ਦੀਵਾਨਾਂ ਦੀ ਹੋ ਗਈ ਸਮਾਪਤੀ ਤੇ ਆਪਾਂ ਹੁਣ ਸੇਵਾ ਕਰਕੇ ਘਰ ਚੱਲਦੇ ਆਂ ਵਾਪਸ।